ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਹਾਲਾਤ ਵੇਖ ਲੋ ਸਰਕਾਰਾਂ ਦੇ ਸ਼ੇਵ ਸੀਨਾ ਵਾਲਿਆਂ ਨੇ ਜੋ ਸ੍ਰੀ ਮਕਸਰ ਸਾਹਿਬ ਸਿੱਖ ਨੌਜਵਾਨ ਦੀ ਦਸਤਾਰ ਲਾਈ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਉਸ ਮਾਮਲੇ ਦੇ ਵਿੱਚ ਅੱਜ ਸ੍ਰੀ ਮਕਸਰ ਸਾਹਿਬ ਜਿਹੜਾ ਧਰਨਾ ਦੇਣ ਜਾਣਾ ਸੀ ਤੇ ਅੱਜ ਸਵੇ ਹੀ ਸਵੇਰੇ ਹੀ ਜਿਹੜੀ ਆ ਪੁਲਿਸ ਸਵੇਰ ਦੀ ਜਿਹੜੀ ਆ ਉਹ ਘਰ ਦੇ ਮੋੜੇ ਖੜੀ ਹੋਈ ਆ ਤੇ ਕੋਸ਼ਿਸ਼ ਕੀਤੀ ਸੀ ਇੱਕ ਦੋ ਵਾਰ ਜਾਣਦੀ ਪਰ ਤੁਸੀਂ ਆਪ ਸਿਆਣੇ ਹੋ ਵੀ ਜੋ ਆਪਣੇ ਹਾਲਾਤ ਆ ਜਾਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਹਾਲਾਤ ਆ ਤੇ ਸ਼ਹਿਵ ਸੋਣਾ ਸੇਨਾ ਵਾਲਿਆਂ ਦੇ ਹੱਕ ਦੇ ਵਿੱਚ ਜਿਹੜੀ ਆ ਪੁਲਿਸ ਇਸ ਵਕਤ ਖੜੀ ਹੋਈ ਆ ਤੁਸੀਂ ਇਹ ਵੇਖੋ ਵੀ ਜਿਹਨੂੰ ਕੁੱਟਿਆ ਉਹਦੀ ਕੋਈ ਸੁਣਵਾਈ ਨਹੀਂ ਤੇ ਜਿਹਨੇ ਕੁੱਟਿਆ ਸ਼ਹਿਵ ਸੇਨਾ ਵਾਲਿਆਂ ਨੇ ਉਹਦੇ ਹੱਕ ਦੇ ਵਿੱਚ ਪ੍ਰਸ਼ਾਸਨ ਵੀ ਖੜਾ ਉਹਦੇ ਹੱਕ ਦੇ ਵਿੱਚ ਸਰਕਾਰ ਹਾਕਤਾਰ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਲੱਗ ਜਿਹੜਾ ਪ੍ਰਸ਼ਾਸਨ ਆ ਉਹ ਘਰਾਂ ਦੇ ਮੂਹਰੇ ਆ ਆ ਕੇ ਨਜ਼ਰਬੰਦ ਕਰ ਕਰਕੇ ਜੜਾ ਆਗੂਆਂ ਨੂੰ ਉਹ ਗ੍ਰਿਫਤਾਰ ਕਰ ਰਹੀ ਹੈ ਸੋ ਇਸ ਤਰ੍ਹਾਂ ਨਾ ਤਾਂ ਆਵਾਜ਼ ਦਬਾਈ ਜਾ ਸਕਦੀ ਆ ਨਾ ਆਵਾਜ਼ ਦਬਣੀ ਆ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਆ ਕਿ ਸਾਡੇ ਦੇ ਨੱਥ ਪਾਉਣ ਨਾਲੋਂ ਜਿਹੜੇ ਪੰਜਾਬ ਦੀ ਗੱਲ ਕਰਦੇ ਉਹਨਾਂ ਦੇ ਨੱਥ ਪਾਉਣ ਨਾਲੋਂ ਨਥ ਉਹਨਾਂ ਤੇ ਪਾਓ ਸ਼ੈਵ ਸੇਨਾ ਵਾਲਿਆਂ ਦੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਨਥ ਉਹਨਾਂ ਤੇ ਪਾਓ ਜਿਹੜੇ ਇਸ ਗੱਲ ਖਾਤਰ ਤਰਨਾ ਲਾਉਂਦੇ ਆ ਕਿ ਸਾਨੂੰ ਸਿਕਿਉਰਟੀਆਂ ਮਿਲਣਾ ਸੁਰਪਿੰਦਰ ਸਿੰਘ ਪੰਜਗਰਾਈ ਉਹ ਨੌਜਵਾਨ ਜਿਹੜਾ ਉਹਨੂੰ ਵੀ ਇਹਨਾਂ ਨੇ ਕਈ ਵਾਰ ਮੇਰੇ ਤੋਂ ਵੀ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਕਿੱਥੇ ਆ ਪਰ ਉਹ ਰੁਪਿੰਦਰ ਸਿੰਘ ਪੰਜਗਰਾਈ ਕੁਦਰਤੀ ਤੌਰ ਤੇ ਉਹ ਬਾਹਰ ਸੀਗਾ ਸੋ ਉਹ ਪਹੁੰਚੂਗਾ ਜ਼ਰੂਰ ਤੇ ਇੱਥੇ ਜਿਹੜੇ ਹਾਲਾਤ ਬਣੇ ਹੋਏ ਆ ਇਹਨਾਂ ਨੇ ਮੈਨੂੰ ਪਤਾ ਲੱਗਿਆ ਵੀ ਘਰ ਦੇ ਬਾਹਰ ਵੀ ਇੱਥੇ ਵੀ ਆ ਦੇਖੋ ਤੁਸੀਂ ਗੱਡੀਆਂ ਲਾਈਆਂ ਹੋਈਆਂ ਤੇ ਇਹਨਾਂ ਨੇ ਫੋਰਸ ਆ ਜਿਹੜੀ ਉਹ ਅੱਗੇ ਵੀ ਚੌਕਾਂ ਦੇ ਵਿੱਚ ਲਾਈ ਹੋਈ ਆ ਤਾਂ ਕਿ ਕਿਤੇ ਵੀ ਜਾਇਆ ਨਾ ਦੱਸ ਸਕੇ ਪ੍ਰਮਾਤਮਾ ਦੀ ਮਿਹਰ ਨਾਲ ਰਾਜ ਹੋਵੇ ਸਾਡੇ ਕੋਲੇ ਹੈਲੀਕਾਪਟਰ ਹੋਵੇ ਤੇ ਅਸੀਂ ਇਹਨਾਂ ਨੂੰ ਪੁੱਛ ਗਏ ਵੀ ਨਾ ਸੋ ਮਸਲਾ ਇੱਥੇ ਹੀ ਆਉਂਦਾ ਕਿ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਪੰਜਾਬ ਦੀ ਆਵਾਜ਼ ਕਰ ਪੰਜਾਬ ਲਈ ਆਵਾਜ਼ ਬੁਲੰਦ ਕਰਦੇ ਆ ਉਹਨਾਂ ਦੀ ਗੱਲ ਕਰਨ ਦੀ بجائے ਪ੍ਰਸ਼ਾਸਨ ਜਿਹੜਾ ਉਹ ਸ਼ਿਵ ਸੇਨਾ ਵਾਲਿਆਂ ਦੇ ਹੱਕ 'ਚ ਖੜਾ ਦੇਖੋ ਕਿੰਡੀ ਵੱਡੀ ਗੱਲ ਆ ਹੋ ਸਕਦਾ ਬੀਜੇਪੀ ਜਿਹੜੀ ਆ ਮਗਰੋਂ ਸੈਂਟਰ ਸਰਕਾਰ ਆ ਉਹ ਵੀ ਪ੍ਰਸ਼ਾਸਨ ਨੂੰ ਕਹਿ ਰਹੀ ਹੋਵੇ ਵੀ ਤੁਸੀਂ ਨਹੀਂ ਇੱਥੇ ਕੱਠ ਨਹੀਂ ਹੋਣ ਦੇਣਾ ਕਿ ਜੇ ਪ੍ਰਸ਼ਾਸਨ ਆਪਦੇ ਤੌਰ ਤੇ ਕਾਰਵਾਈ ਕਰੂਗਾ ਤਾਂ ਠੀਕ ਆ ਨਹੀਂ ਤਾਂ ਫਿਰ ਸਿੱਖ ਪੰਥ ਜਾਂ ਸਿੱਖ ਕੌਮ ਆ ਜਿਹੜੀ ਉਹ ਆਪਦੇ ਤੌਰ ਤੇ ਕਾਰਵਾਈ ਕਰੂਗੀ ਕਿਉਂਕਿ ਨੌਜਵਾਨ ਬਹੁਤ ਤਾਬਲੇ ਆ ਤੇ ਸ਼ਿਵ ਸੇਨਾ ਵਾਲੇ ਵਾਲਿਆਂ ਦੇ ਪਹਿਲਾਂ ਜੋ ਹਾਲਾਤ ਆ ਉਹ ਤੁਹਾਨੂੰ ਵੀ ਪਤਾ ਹੈ ਪਹਿਲਾਂ ਸ਼ਿਵ ਸੇਨਾ ਵਾਲਿਆਂ ਨੇ ਜੋ ਸਿਸਟਮ ਕ੍ਰੀਏਟ ਕੀਤਾ ਪੰਜਾਬ ਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਰੱਖਿਆ ਹੋਇਆ ਸ਼ੇਵਸੀਨਾ ਵਾਲਿਆਂ ਨੂੰ ਤੇ ਜਿਹੜੇ ਅਸਲ 'ਚ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਇਹਨਾਂ ਦੇ ਕੋਈ ਪਰਚੇ ਨਹੀਂ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਤੇ ਸਿੱਖ ਨੌਜਵਾਨ ਤੇ ਕੱਲ ਵੀ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਐਮ ਆਰ ਆਈ ਦੇ ਬਹਾਨੇ ਐਸ ਐਸ ਪੀ ਦਫ਼ਤਰ ਲੈ ਜਾਣ ਦੀ ਕੋਸ਼ਿਸ਼ ਕੀਤੀ ਉਸ ਸਿੱਖ ਨੌਜਵਾਨ ਨੂੰ ਅਸੀਂ ਕੱਲ ਵੀ ਉੱਥੇ ਗਏ ਸੀਗੇ ਪਰ ਇਸ ਤਰ੍ਹਾਂ ਆਵਾਜ਼ ਆ ਜਿਹੜੀ ਉਹ ਨਾਤ ਕਦੇ ਦਬਾਈ ਜਾ ਸਕਦੀ ਆ ਨਾ ਦਬੂਗੀ ਅੱਜ ਆਵਾਜ਼ ਦਬਾਲੂਗੇ ਕੱਲ ਦਬਾਲੂਗੇ ਪਰਸੋ ਦਬਾਲੂਗੇ ਕਿਤੇ ਨਾ ਕਿਤੇ ਜਿਹੜੀ ਆਵਾਜ਼ ਆਏ ਜਿਹੜੀ ਬਲੰਦ ਹੋਊਗੀ ਹੋਊਗੀ ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਤਰ੍ਹਾਂ ਦੇ ਧੱਕੇ ਜਿਹੜੇ ਉਹ ਕਰਨੇ ਬੰਦ ਕਰੇ ਨਹੀਂ ਤਾਂ ਧਰਨੇ ਦਾ ਕੋਈ ਚੱਕਰ ਨਹੀਂ ਧਰਨਾ ਅੱਜ ਨਾ ਲੱਗੂਗਾ ਧਰਨਾ ਕੱਲ ਨਾ ਲੱਗੂਗਾ ਧਰਨਾ ਪਰਸੋ ਨਾ ਲੱਗੂਗਾ ਧਰਨਾ ਚੌਥੇ ਲੱਗੂਗਾ ਪਰ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਵੀ ਜਿਨ੍ਹਾਂ ਨੂੰ ਵੀ ਨਜ਼ਰਬੰਦ ਨਹੀਂ ਕੀਤਾ ਗਿਆ ਉਹ ਬਾਝ ਪਚਾ ਕੇ ਸ਼੍ਰੀ ਮੁਖਸਰ ਸਾਹਿਬ ਜ਼ਰੂਰ ਪਹੁੰਚੋ ਸਾਡੀ ਜਥੇਬੰਦੀ ਵਾਲੋ ਗਵਾਈ ਦੇ ਵਿੱਚ ਰੁਪਿੰਦਰ ਸਿੰਘ ਪੰਜ ਗਰਾਈ ਉਥੇ ਜਰੂਰ ਪਹੁੰਚਣਗੇ ਤੇ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਾਰਿਆਂ ਨੂੰ ਪੰਜਾਬ ਤੇ ਪੰਥ ਲਈ ਹਮੇਸ਼ਾ ਜਾਗਦੇ ਸੀ ਜਾਗਦੇ ਹਾਂ ਜਾਗਦੇ ਰਹਾਂਗੇ ਅਸੀਂ ਆਲ ਇੰਡੀਆ ਕਿਸਾਨੀ ਉਹਨਾਂ ਫਤਿਹ ਵੱਲ ਮੈਂ ਸ਼ਰਨਜੀਤ ਸਿੰਘ ਸਰਾ ਹਮੇਸ਼ਾ ਲਗਾਤਾਰ ਲੜਦਾ ਰਹੂੰਗਾ ਪ੍ਰੋਬਲਮ ਸਿਰਫ ਇਹ ਸੀ ਕਿ ਕੱਲ ਅਸੀਂ ਉਥੇ ਗਏ ਸ੍ਰੀ ਮੁਕਤਸਰ ਸਾਹਿਬ ਉਥੇ ਉਹਦੀ ਗੱਲਬਾਤ ਸੁਣੀ ਨੌਜਵਾਨ ਦੀ ਗੱਲਬਾਤ ਸੁਣ ਕੇ ਅਸੀਂ ਇਹ ਬਿਆਨ ਦਿੱਤਾ ਸੀਗਾ ਕਿ ਜੇ ਪ੍ਰਸ਼ਾਸਨ ਜਿਹੜਾ ਉਹ ਕਾਰਵਾਈ ਨਾ ਕਰੂਗਾ ਜੇ ਉਹਦੀ ਕਾਰਵਾਈ